ਸਰਦਾਰ ਸੁਖਬੀਰ ਸਿੰਘ ਜੀ ਸੋਨੀ, ਕੌਂਸਲਰ, ਵਾਰਡ ਨੰਬਰ 76 ਕੋਟ ਖਾਲਸਾ ਅੰਮ੍ਰਿਤਸਰ ਜੀ ਨੇ ਚਾਰ ਵਾਰ ਲਗਾਤਾਰ ਕੌਂਸਲਰ ਦੀ ਸੀਟ ਤੇ ਸ਼ਾਨਦਾਰ ਜਿੱਤ ਹਾਸਲ ਕਰਨ ਦੀ ਖੁਸ਼ੀ ਵਿੱਚ ਗੁਰਦੁਆਰਾ ਬੋਹੜੀ ਸਾਹਿਬ ਕੋਟ ਖਾਲਸਾ ਅਤੇ ਸ੍ਰੀ ਗੁਰੂ ਹਰਿਗੋਬਿੰਦ ਨਗਰ ਕੋਟ ਖਾਲਸਾ ਬਾਬਾ ਸ਼੍ਰੀ ਚੰਦ ਜੀ ਦੇ ਡੇਰੇ ਤੇ ਮੱਥਾ ਟੇਕਿਆ ਅਤੇ ਆਪਣੇ ਸਾਥੀਆਂ ਦਾ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕੀਤੀ ਅਤੇ ਜਿਨ੍ਹਾਂ ਭੈਣਾਂ ਭਰਾਵਾਂ ਨੇ ਵੋਟਾਂ ਪਾ ਕੇ ਜਿਤਾਇਆ, ਸਾਰਿਆਂ ਦਾ ਧੰਨਵਾਦ ਕੀਤਾ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਵਾ ਇਹ ਰਿਕਾਰਡ ਤੋੜ ਚਾਰ ਵਾਰੀ ਜਿੱਤਿਆ ਜੀ। ਇਹ ਮੁੰਡੇ ਦੇ ਕੰਮ ਬਹੁਤ ਵਧੀਆ ਜੀ, ਇਹਦੇ ਵਰਗਾ ਕੰਮ ਕੋਈ ਕਰ ਨਹੀਂ ਸਕਦਾ ਇੱਥੇ। ਕਿਆ ਖੂਬ ਕੰਮ ਕੀਤੇ ਇਹਨੇ। ਕਿਸੇ ਗਰੀਬ ਦਾ ਵਿਆਹ ਹੋਵੇ, ਲੜਕੀ ਦਾ ਵਿਆਹ ਹੋਵੇ, ਉੱਥੇ ਪਹੁੰਚਦਾ। ਜੇ ਕੋਈ ਹੋਰ ਇਸ ਤਰ੍ਹਾਂ ਦਾ ਕੁਝ ਵੀ ਕੋਈ ਸਮਾਜਿਕ ਜਾਂ ਕੋਈ ਧਾਰਮਿਕ ਕੋਈ ਵੀ ਪ੍ਰੋਗਰਾਮ ਹੋਵੇ, ਇਹ ਉੱਥੇ ਵੱਧ ਚੜ੍ਹ ਕੇ ਹਿੱਸਾ ਲੈਂਦਾ ਜੀ। ਅਸੀਂ ਦਿਲੋਂ ਪਿਆਰ ਕਰਦੇ ਹਾਂ ਇਹਨੂੰ। ਆਉਣ ਵਾਲੇ ਸਮੇਂ ਦਾ ਸਾਡਾ ਐਮਐਲਏ ਹੈ ਇਹ। ਅਸੀਂ ਇੱਥੋਂ ਤੱਕ ਕਹਿੰਦੇ ਹਾਂ।
ਹਾਂਜੀ ਬਾਬਾ ਜੀ, ਨਾਮ ਬੋਲ ਕੇ।
ਹਾਂਜੀ।
ਸੋਨੀ ਸਾਹਿਬ ਦੀ ਜਿਹੜੀ ਜਿੱਤ ਹੋਈ ਆ ਬੜੀ ਵੱਡੀ ਲੀਡ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਾਡੇ ਪਿੰਡ ਕੋਟ ਖਾਲਸਾ ਤੋਂ ਵਾਰਡ ਨੰਬਰ 76 ਤੋਂ ਸੁਖਬੀਰ ਸਿੰਘ ਸੋਨੀ ਜੀ, ਜਿਨ੍ਹਾਂ ਨੂੰ ਸਾਰੇ ਪਿੰਡ ਨੇ ਬਹੁਤ ਨਿਮਰਤਾ ਨਾਲ ਨਵਾਜਿਆ ਏ ਤੇ ਬੜੀ ਵੱਡੀ ਲੀਡ ਤੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਇਸ ਤੋਂ ਪਹਿਲਾਂ ਇਹ ਅੱਗੇ ਵੀ ਤਿੰਨ ਵਾਰ ਪਿੰਡ ਕੋਟ ਖਾਲਸਾ ਦੇ ਕੌਂਸਲਰ ਰਹਿ ਚੁੱਕੇ ਨੇ। ਚੌਥੀ ਵਾਰ ਅੱਜ ਫੇਰ ਕੌਂਸਲਰ ਜਿੱਤ ਕੇ ਤੇ ਸਾਰੀ ਸੰਗਤ ਨਾਲ ਬਹੁਤ ਬੜੇ ਪਿਆਰ ਸੰਯੋਗ ਨਾਲ ਰਹਿੰਦੇ ਨੇ ਤੇ ਬਹੁਤ ਚੰਗੇ ਕੰਮ ਕਰ ਰਹੇ ਨੇ। ਅਸੀਂ ਇਹਨਾਂ ਦਾ ਸਾਰਿਆਂ ਦਾ ਤਾਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੁਖਬੀਰ ਸਿੰਘ ਸੋਨੀ ਨੂੰ ਭਰਵਾਂ ਹੁੰਗਾਰਾ ਦਿੱਤਾ ਏ ਤੇ ਬਹੁਤ ਪਿਆਰ ਦਿੱਤਾ ਏ।
ਜੀ ਸੋਨੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਆਪਣੀ ਵਾਰਡ ਨੰਬਰ 76 ਦੇ ਸਾਰੇ ਹੀ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ, ਜਿਨ੍ਹਾਂ ਇਸ ਨਿਮਾਣੇ ਜਿਹੇ ਸੇਵਕ ਨੂੰ ਆਪਣੀ ਸੇਵਾ ਕਰਨ ਦਾ ਦੁਬਾਰਾ ਮੌਕਾ ਬਖਸ਼ਿਆ ਹੈ। ਵਾਹਿਗੁਰੂ ਜੀ ਕਾ ਖਾਲਸਾ।
ਸੋਨੀ ਸਾਹਿਬ, ਵਾਰਡ ਵਿੱਚ ਕਈ ਕੰਮ ਹੋਣ ਵਾਲੇ ਆ।
ਹਾਂਜੀ।
ਵਾਟਰ ਸਪਲਾਈ ਵੀ ਕਈ ਗਲੀਆਂ ਦੀ ਪੈਣ ਵਾਲੀ, ਉਹਨਾਂ ਵਾਸਤੇ ਤੁਸੀਂ ਕਦੋਂ ਤੱਕ ਬਣਾ ਦੋਗੇ?
ਜਿਵੇਂ ਹੀ ਹਾਊਸ ਬਣਦਾ ਵਾ, ਮੈਂ ਆਪਣੇ ਕੰਮਾਂ ਤੇ ਪਕੜ ਬਣਾਉਣੀ ਸ਼ੁਰੂ ਕਰ ਦੂੰਗਾ।
ਠੀਕ ਹੈ ਜੀ।
ਹਾਂ।
ਤੇ ਆਪਣੇ ਵੋਟਰਾਂ ਸਪੋਰਟਰਾਂ ਨੂੰ ਕੀ ਅੱਜ ਦੇ ਦਿਨ ਇਹਨਾਂ ਨੂੰ ਮੈਸੇਜ ਦੇਣਾ?
ਬਹੁਤ ਧੰਨਵਾਦ ਮੈਂ ਕਰਦਾ ਵਾਂ, ਬਹੁਤ ਹੀ ਬਹੁਤ ਕੋਟੀ ਕੋਟੀ ਧੰਨਵਾਦ ਕਰਦਾ ਇਹਨਾਂ ਦਾ।
ਮੇਰਾ ਨਾਂ ਜੀ ਰਿਸ਼ਪਾਲ ਸਿੰਘ ਭੱਟੀ, ਮੈਂ ਇੰਦਰਾ ਕਲੋਨੀ ਦਾ ਵਸਨੀਕ ਹਾਂ। ਮੈਂ ਸਾਰੀ ਸਮੂਹ ਸਾਧ ਸੰਗਤ ਦਾ, ਇੰਦਰਾ ਕਲੋਨੀ ਵਾਸੀਆਂ ਦਾ, ਕੋਟ ਖਾਲਸਾ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸੋਨੀ ਸਾਹਿਬ ਨੂੰ ਚੌਥੀ ਵਾਰ ਕੌਂਸਲਰ ਬਣਨ ਦਾ ਮੌਕਾ ਦਿੱਤਾ ਹੈ ਤੇ ਹੁਣ ਸਾਨੂੰ ਇਹ ਆਸ ਹੈ ਕਿ ਸਾਡਾ ਭਰਾ ਜਿਹੜਾ ਇਹ ਡਿਪਟੀ ਮੇਅਰ ਬਣੂਗਾ ਜੀ।
ਠੀਕ ਹੈ ਜੀ। ਜੀ, ਨਾਮ ਬੋਲ ਕੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਮਲਕੀਤ ਸਿੰਘ ਜੀ, ਜੋ ਕਿ ਸੋਨੀ ਵੀਰ ਸਾਡਾ ਕਿ ਚਾਰ ਵਾਰੀ ਪਹਿਲੀ ਵਾਰੀ ਰਿਕਾਰਡ ਬਣਿਆ ਕੌਂਸਲਰ ਦਾ, ਪਹਿਲੀ ਵਾਰੀ ਕਿ ਚਾਰ ਵਾਰੀ ਕੌਂਸਲਰ ਬਣਿਆ ਆ। ਸਾਨੂੰ ਉਮੀਦ ਆ ਕਿ ਐਮਐਲਏ ਵੀ ਅਸੀਂ ਜਿਤਾ ਕੇ ਇਹਨੂੰ ਗਾੜੀ ਪਹੁੰਚਾ ਸਕਦੇ ਹਾਂ ਜੀ, ਜੋ ਕਿ ਸਾਡੇ ਭਰਾ ਵੀਰ ਭੱਟੀ ਸਾਹਿਬ ਜੀ, ਰਿੰਕੂ ਵੀਰ ਜੀ ਸਾਡੇ ਨਾਲ ਆ ਤੇ ਇਹ ਤੋਂ ਗਾਂਹ ਵੀ ਉਮੀਦ ਰੱਖਦੇ ਆ ਕਿ ਇਹ ਤੋਂ ਐਮਐਲਏ ਤੋਂ ਵੀ ਵੱਧ ਸੀਟ ਇਹ ਤੋਂ ਵੱਧ ਜਿਤਾ ਕੇ ਇਹ ਤੋਂ ਗਾਂਹ ਵੀ ਆਸ ਰੱਖ ਸਕਦੇ ਆ।